ਮੌਸਮ ਸਿਰਫ ਅਸਮਾਨ ਦੀ ਹਾਲਾਤ ਜਾਂ ਤਾਪਮਾਨ ਦੀ ਮਾਪ ਦਾ ਨਾਮ ਨਹੀਂ, ਸਗੋਂ ਇਹ ਸਾਡੇ ਰੋਜ਼ਾਨਾ ਜੀਵਨ ਦੇ ਹਰ ਪੱਖ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਮਹੱਤਵਪੂਰਨ ਤੱਤ ਹੈ। ਪੰਜਾਬ ਅਤੇ ਚੰਡੀਗੜ੍ਹ ਵਰਗੇ ਖੇਤਰਾਂ ਵਿੱਚ ਜਿੱਥੇ ਖੇਤੀਬਾੜੀ, ਉਦਯੋਗ, ਸਫ਼ਰ ਅਤੇ ਸਿਹਤ ਨਾਲ ਜੁੜੀਆਂ ਗਤੀਵਿਧੀਆਂ ਬਹੁਤ ਪ੍ਰਮੁੱਖ ਹਨ, ਉੱਥੇ ਮੌਸਮ ਦੀ ਜਾਣਕਾਰੀ ਲੋਕਾਂ ਲਈ ਬਹੁਤ ਜ਼ਰੂਰੀ ਬਣ ਜਾਂਦੀ ਆ। ਹਵਾਵਾਂ ਦੀ ਦਿਸ਼ਾ, ਤਾਪਮਾਨ ਵਿੱਚ ਊਚ ਨੀਚ, ਆਰਦਰਸ਼ਤਾ ਅਤੇ ਆਕਾਸ਼ੀ ਸਥਿਤੀਆਂ, ਇਹ ਸਾਰੇ ਤੱਤ ਸਿਰਫ ਪ੍ਰਾਕ੍ਰਿਤਿਕ ਅਨੁਭਵ ਨਹੀਂ ਬਲਕਿ ਮਨੁੱਖੀ ਯੋਜਨਾਬੰਦੀ ਅਤੇ ਦਿਨਚਰਿਆ ਵਿੱਚ ਸਿੱਧਾ ਪ੍ਰਭਾਵ ਪਾਉਂਦੇ ਨੇ। ਜਦੋਂ ਹਵਾਵਾਂ ਪੱਛਮ ਜਾਂ ਉੱਤਰ ਪੱਛਮ ਦਿਸ਼ਾ ਵਿੱਚ ਵਗਦੀਆਂ ਨੇ ਤਾਂ ਇਹ ਨਾ ਸਿਰਫ ਤਾਪਮਾਨ ਅਤੇ ਮੌਸਮੀ ਹਾਲਤ ਵਿੱਚ ਬਦਲਾਅ ਲਿਆਉਂਦੀਆਂ ਹਨ, ਬਲਕਿ ਖੇਤੀਬਾੜੀ, ਸਫ਼ਰ ਦੇ ਰਸਤੇ ਅਤੇ ਆਮ ਆਦਮੀ ਦੀ ਯੋਜਨਾਵਾਂ ਤੇ ਵੀ ਪ੍ਰਭਾਵ ਪਾਉਂਦੀਆਂ ਨੇ। ਇਹ ਜਾਣਕਾਰੀ ਕਿਸਾਨਾਂ ਲਈ ਬਹੁਤ ਹੀ ਜ਼ਰੂਰੀ ਹੈ ਜੋ ਖੇਤਾਂ ਵਿੱਚ ਕੰਮ ਕਰਨ ਅਤੇ ਫਸਲਾਂ ਦੀ ਪਾਲਣਾ ਕਰਨ ਦੀ ਯੋਜਨਾ ਬਣਾਉਂਦੇ ਨੇ। ਉਦਯੋਗਿਕ ਖੇਤਰਾਂ ਅਤੇ ਸ਼ਹਿਰੀ ਜੀਵਨ ਵਿੱਚ ਵੀ ਹਵਾਵਾਂ ਅਤੇ ਤਾਪਮਾਨ ਦੇ ਰੁਝਾਨਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਮੌਸਮੀ ਅਤੇ ਆਰਥਿਕ ਤੌਰ ਤੇ ਅੰਕਾਰ ਮੁਕਤ ਫੈਸਲਿਆਂ ਲਈ ਅੰਕਾਰ ਮੁੱਖ ਹੈ। ਮੌਸਮ ਸਿਰਫ ਇੱਕ ਤਕਨੀਕੀ ਜਾਣਕਾਰੀ ਨਹੀਂ, ਬਲਕਿ ਇਹ ਸਮਾਜਿਕ, ਆਰਥਿਕ ਅਤੇ ਸਿਹਤ ਸੰਬੰਧੀ ਪੱਖਾਂ ਲਈ ਵੀ ਨਿਰਦੇਸ਼ਕ ਦਾ ਕੰਮ ਕਰਦਾ। ਜਦੋਂ ਮੌਸਮ ਸੁੱਖ ਜਾਂ ਬਦਲਸਾਰ ਹੁੰਦਾ ਤਾਂ ਲੋਕਾਂ ਦੀ ਦਿਨਚਰਿਆ, ਯਾਤਰਾ, ਸਫ਼ਰ, ਬੱਚਿਆਂ ਦੀ ਸਕੂਲ ਜਾਣ ਪਹੁੰਚ ਅਤੇ ਬਜ਼ੁਰਗਾਂ ਦੀ ਸੁਰੱਖਿਆ ਸਿੱਧਾ ਪ੍ਰਭਾਵਿਤ ਹੁੰਦੀ ਹੈ। ਇਸ ਲਈ ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਅਤੇ ਜਾਣਕਾਰੀਆਂ ਨਿਰੰਤਰ ਲੋਕਾਂ ਦੀ ਤਿਆਰੀ ਅਤੇ ਸੁਰੱਖਿਆ ਲਈ ਇੱਕ ਜ਼ਿੰਮੇਵਾਰੀ ਬਣ ਜਾਂਦੀਆਂ ਨੇ। ਸੋ ਪੰਜਾਬ ਅਤੇ ਚੰਡੀਗੜ੍ਹ ਵਿੱਚ ਮੌਸਮ ਸਾਫ਼ ਰਹੇਗਾ ਤੇ ਮੀਂਹ ਜਾਂ ਧੁੰਦ ਦੀ ਕੋਈ ਚੇਤਾਵਨੀ ਨਹੀਂ ਹੈ, ਤੇ ਹਾਲਾਂਕਿ ਦਿਨ ਵੇਲੇ ਤੇਜ਼ ਹਵਾਵਾਂ ਚੱਲਣਗੀਆਂ, ਧੁੱਪ ਨਿਕਲਣ ਦੇ ਬਾਵਜੂਦ ਠੰਡ ਦਾ ਅਹਿਸਾਸ ਬਣਿਆ ਰਹੇਗਾ। ਤੇ ਪਿਛਲੇ ਚੌਵੀ ਘੰਟਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ ਸਿਫਰ ਦਸ਼ਮਲਵ ਤਿੰਨ ਡਿਗਰੀ ਵਧਿਆ ਤੇ ਹੁਣ ਇਹ ਨਾਮ ਨਾਲੋਂ ਉੱਪਰ ਹੈ। ਫਰੀਦਕੋਟ ਵਿੱਚ ਸਭ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਛੇ ਡਿਗਰੀ ਦਰਜ ਕੀਤਾ ਗਿਆ, ਜਦੋਂ ਕਿ ਹੁਸ਼ਿਆਰਪੁਰ ਵਿੱਚ ਸਭ ਤੋਂ ਘੱਟ ਤਾਪਮਾਨ ਛੇ ਦਸ਼ਮਲਵ ਅੱਠ ਡਿਗਰੀ ਰਿਹਾ। ਤੇ ਇਸ ਸਮੇਂ ਹਵਾਵਾਂ ਉੱਤਰ ਪੱਛਮ ਦਿਸ਼ਾ ਵਿੱਚ ਵਗ ਰਹੀਆਂ ਨੇ, ਯਾਨੀ ਪਹਾੜਾਂ ਤੋਂ ਮੈਦਾਨੀ ਇਲਾਕਿਆਂ ਵੱਲ। ਇਹ ਹਵਾਵਾਂ ਪੂਰਬੀ ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ, ਰੂਪਨਗਰ, ਮੋਹਾਲੀ ਅਤੇ ਪਟਿਆਲਾ ਸ਼ਾਮਿਲ ਨੇ। ਅਜਿਹੀਆਂ ਹਵਾਵਾਂ ਅਗਲੇ ਦੋ ਦਿਨਾਂ ਤੱਕ ਜਾਰੀ ਰਹਿਣਗੀਆਂ ਤੇ ਇਸ ਦੌਰਾਨ ਤਾਪਮਾਨ ਵਧਿਆ ਤੇ ਸਾਰੇ ਜ਼ਿਲ੍ਹਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕੀ ਦਸ਼ਮਲਵ ਅੱਠ ਡਿਗਰੀ ਤੋਂ ਪੱਚੀ ਦਸ਼ਮਲਵ ਛੇ ਡਿਗਰੀ ਤੱਕ ਰਿਹਾ ਤੇ ਇਸੇ ਤਰ੍ਹਾਂ ਘੱਟੋ ਘੱਟ ਤਾਪਮਾਨ ਛੇ ਦਸ਼ਮਲਵ ਅੱਠ ਡਿਗਰੀ ਤੋਂ ਗਿਆਰਾਂ ਦਸ਼ਮਲਵ ਦੋ ਡਿਗਰੀ ਤੱਕ ਰਿਹਾ। ਤੇ ਪੱਛਮੀ ਗੜਬੜੀ ਜੋ ਉੱਤਰੀ ਅਫਗਾਨਿਸਤਾਨ ਅਤੇ ਨਾਲ ਲੱਗਦੇ ਖੇਤਰਾਂ ਉੱਤੇ ਬਣੀ ਸੀ, ਹੁਣ ਉੱਤਰੀ ਪਾਕਿਸਤਾਨ ਅਤੇ ਨਾਲ ਲੱਗਦੇ ਖੇਤਰਾਂ ਵਿੱਚ ਚਲੀ ਗਈ ਹੈ ਤੇ ਇਸ ਸਮੁੰਦਰ ਤਲ ਤੋਂ ਲਗਭਗ ਤਿੰਨ ਦਸ਼ਮਲਵ ਇੱਕ ਕਿਲੋਮੀਟਰ ਦੀ ਉਚਾਈ ਤੇ ਇੱਕ ਚੱਕਰਵਾਤੀ ਚੱਕਰ ਦੇ ਰੂਪ ਵਿੱਚ ਸਰਗਰਮ ਹੈ। ਸੋ ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਸਿੰਘ ਨੇ ਕਿਹਾ ਕਿ ਅਗਲੇ ਸੱਤ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ ਤੇ ਅਗਲੇ ਦੋ ਦਿਨਾਂ ਤੱਕ ਘੱਟੋ ਘੱਟ ਤਾਪਮਾਨ ਵਿੱਚ ਕੋਈ ਖਾਸ ਬਦਲਾਅ ਨਹੀਂ ਹੋਵੇਗਾ, ਜਿਸ ਤੋਂ ਬਾਅਦ ਤਾਪਮਾਨ ਦੋ ਤੋਂ ਚਾਰ ਡਿਗਰੀ ਸੈਲਸੀਅਸ ਵੱਧ ਸਕਦਾ ਹੈ। ਤੇ ਇਸ ਤੋਂ ਇਲਾਵਾ ਅਗਲੇ ਦੋ ਦਿਨਾਂ ਲਈ ਕੁਝ ਖੇਤਰਾਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਉਮੀਦ ਹੈ। ਤੇ ਮੌਸਮ ਵਿਭਾਗ ਦੇ ਜੋ ਕਿ ਖਾਸ ਕਰਕੇ ਹੁਣ ਬਹੁਤ ਜ਼ਿਆਦਾ ਹਵਾਵਾਂ ਚੱਲ ਰਹੀਆਂ ਨੇ ਤੇ ਇਹੀ ਦੱਸਿਆ ਗਿਆ ਕਿ ਜਿਹੜਾ ਮੌਸਮ ਹੈ ਉਹ ਖੁਸ਼ਕ ਰਹਿਣ ਦੀ ਉਮੀਦ ਹੈ ਤੇ ਜਿਹੜਾ ਤਾਪਮਾਨ ਹੈ ਉਹ ਹੋਰ ਖਾਸ ਕਰਕੇ ਘਟੇਗਾ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਹਵਾਵਾਂ ਚੱਲਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ।